ਮੈਂ ਸਰਮਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜਿਹੜਾ ਕੱਲ੍ਹ ਦੋ ਫੋਰਮਾਂ ਵੱਲੋਂ ਨਵੀਆਂ ਪਾਲਸੀਆਂ ਦਾ ਐਲਾਨ ਹੋਇਆ ਵਾ ਉਹਨਾਂ ਵਿੱਚ ਇੱਕ ਤਾਂ ਪੀਐਸਸੀ ਹੁਣ ਪਾਸ਼ਪਾ ਦੇ ਨਾਲ-ਨਾਲ ਵਿਰੋਧੀ ਧਿਰਾਂ ਨੂੰ ਵੀ ਸਵਾਲ ਪੁੱਛਾਂਗੇ ਉਹਨਾਂ ਚੋਂ ਮੈਂ ਇੱਕ ਸਵਾਲ ਤੁਹਾਨੂੰ ਦੱਸ ਦਵਾਂ ਵੀ ਡਬਲਯੂਟੀਓ ਤੋਂ ਭਾਰਤ ਨੂੰ ਬਾਹਰ ਕੱਢਣਾ ਵਾ ਉਸ ਮੰਗ ਤੇ ਤੇ ਬਾਕੀ ਮੰਗਾਂ ਤੇ ਵੀ ਜੇ ਉਹਨਾਂ ਦੀ ਸਰਕਾਰ ਬਣਦੀ ਆ ਲਖੀਮਪੁਰ ਖਰੀਦਾਨ ਸਾਹਿਬ ਕਿਵੇਂ ਦੇਣਗੇ ਜਾਂ ਸ਼ਹੀਦ ਸੁਪਕਰਨ ਦੇ ਮਸਲੇ ਤੇ ਸਾਫ ਨਾ ਬਾਕੀ ਸਵਾਲਾਂ ਤੇ ਉਹਨਾਂ ਦੇ ਕੀ ਫੈਸਲੇ ਹੋਣਗੇ ਦੂਸਰਾ ਜਿਹੜਾ ਕੌਮੀ ਇਨਸਾਫ ਮੋਰਚੇ ਨੂੰ ਜਬਰੀ 18 ਨੂੰ ਠਾਲਣ ਦਾ ਫੈਸਲਾ ਕੀਤਾ ਵਾ ਕਿਸੇ ਨੂੰ ਵੀ ਸ਼ਾਂਤਮਈ ਢੰਗ ਨਾਲ ਆਪਣੀਆਂ ਮੰਗਾਂ ਤੇ ਰੋਸ ਕਰਨ ਦਾ ਹੱਕ ਆ ਉਹਦਾ ਦੋਵਾਂ ਫੋਰਮ ਨਖੇਦੀ ਕਰਦੇ ਆ ਵਿਰੋਧ ਕਰਦੇ ਆ ਕਿ ਉਹ ਜ਼ਬਰ ਕਿਸੇ ਨਾਮ ਹੀ ਨਹੀਂ ਹੋਣਾ ਚਾਹੀਦਾ ਇਹਦੇ ਨਾਲ ਦੀ ਨਾਲ ਹਰਿਆਣੇ ਦੇ ਵਿੱਚ ਲੰਮੀਆਂ ਮਾਰਚ ਕਰਨ ਤੋਂ ਬਾਅਦ ਵੱਡੀਆਂ ਮੀਟਿੰਗਾਂ ਜਿਹੜੀਆਂ ਉਹ ਕਰਵਾਈਆਂ ਜਾਣਗੀਆਂ ਇਹਦੇ ਨਾਲ ਦੀ ਨਾਲ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਹਰਿਆਣੇ ਦੇ ਤਿੰਨ ਕਿਸਾਨ ਗ੍ਰਿਫਤਾਰ ਕੀਤੇ ਸੀਗੇ ਉਸ ਮਸਲੇ ਨੂੰ ਲੈ ਕੇ ਦੋਵਾਂ ਫੋਰਮਾਂ ਵੱਲੋਂ ਸਾਰੇ ਦੇਸ਼ ਵਿੱਚ ਅਰਥੀ ਫੂਕ ਮਜਾਰੇ ਕੀਤੇ ਹੋਏ ਔਰ ਰੇਲ ਰੋਕੋ ਅੰਦੋਲਨ ਸੀਗਾ 9 ਦਾ ਉਹਦੇ ਵਿੱਚ ਸਰਕਾਰ ਨੇ ਮੀਟਿੰਗ ਕਰਕੇ ਸਮਾਂ ਲੈ ਲਿਆ 1 ਦਿਨ ਦਾ ਉਹ 9 ਦੀ ਬਜਾਏ 10 ਦਾ ਹੋ ਗਿਆ 10 ਨੂੰ ਫਿਰ ਹਰਿਆਣਾ ਤੇ ਪੰਜਾਬ ਸਰਕਾਰ ਦਾ ਮੀਟਿੰਗ ਹੋਈ ਹਰਿਆਣੇ ਦੇ ਉੱਚ ਅਧਿਕਾਰੀ ਵਿੱਚ ਬੈਠੇ ਹਫਤੇ ਦਾ ਸਮਾਂ ਮੰਗਿਆ ਇਹ ਕਿਹਾ ਵੀ ਹਫਤੇ ਦੇ ਵਿੱਚ ਵੀ ਤੁਹਾਡੇ ਕਿਸਾਨ ਰਿਹਾ ਕਰਦਾਂਗੇ 16 ਤੱਕ ਦੀ ਡੈਡ ਲਾਈਨ ਸੀਗੀ ਉਹ ਕੱਲ 16 ਤੱਕ ਕਿਸਾਨ ਰਿਹਾ ਨਹੀਂ ਕੀਤੇ ਗਏ ਔਰ ਹੁਣ ਜਿਹੜਾ ਵਾ ਉਹ ਸਰਕਾਰ ਟਾਲਮਟੋਲ ਕਰ ਰਹੀ ਗਈ ਆ ਉਹਨਾਂ ਵਿੱਚੋਂ ਅਨੀਸ਼ ਖਟਕੜ ਜਿਨ੍ਹਾਂ ਨੂੰ ਭੁੱਖ ਹੜਤਾਲ ਤੇ ਬੈਠਿਆ ਨੂੰ 29 ਦਿਨ ਹੋ ਗਏ ਆ ਉਹਨਾਂ ਦਾ ਕੋਈ ਵੀ ਸਰੀਰਕ ਨੁਕਸਾਨ ਹੋ ਸਕਦਾ ਵਾ ਉਹਨਾਂ ਵਿੱਚੋਂ ਇੱਕ ਆਪਣਾ ਨੌਜਵਾਨ ਆਗੂ ਨਵਦੀਪ ਵੀ ਸੀਗਾ ਗੁਰਕੀਰਤ ਸਿੰਘ ਇਹ ਤਿੰਨ ਨੇ ਹਰਾਨੇ ਦੇ ਇਸ ਕਰਕੇ ਸਰਕਾਰ ਜਿਹੜਾ ਉਹਨਾਂ ਨੇ ਮੀਟਿੰਗ ਵਿੱਚ ਫੈਸਲਾ ਕੀਤਾ ਤੋਂ ਭੱਜ ਨਿਕਲੀ ਆ ਇਸ ਕਰਕੇ ਅੱਜ 12 ਵਜੇ ਸ਼ੰਭੂ ਰੇਲਟੇਸ਼ਨ ਤੇ ਜਿਹੜਾ ਰਾਜਪੁਰੇ ਤੋਂ ਅੱਗੇ ਅੰਬਾਲੇ ਤੋਂ ਪਿੱਛੇ ਆ ਸ਼ੰਭੂ ਰੇਲਟੇਸ਼ਨ ਤੇ ਰੇਲ ਟਰੈਕ ਪੱਕਾ ਮੋਰਚਾ ਜਿਹੜਾ ਵਾ ਰੇਲ ਟਰੈਕ ਤੇ ਲੱਗ ਜੂਗਾ ਦੋਵਾਂ ਫੋਰਮਾਂ ਵੱਲੋਂ ਅਸੀਂ ਅੱਜ ਵੀ ਕਹਿੰਨੇ ਆਂ ਕਿ ਰੇਲਾਂ ਜਾਮ ਕਰਨਾ ਸਾਡਾ ਅਣਖ ਦਾ ਸਵਾਲ ਨਹੀਂ ਹੈਗਾ ਜਿਹੇ ਰੇਲ ਜਾਮ ਹੋ ਰਹੀ ਆ ਤਾਂ ਸਰਕਾਰ ਦੇ ਫੇਲਿਅਰ ਕਰਕੇ ਹੋ ਰਹੀ ਆ ਕਿ ਉਹਨਾਂ ਨੂੰ ਸਮਾਂ ਵੀ ਦਿੱਤਾ ਗਿਆ ਇਹ ਵੀ ਕਿਹਾ ਗਿਆ ਕਿ ਸਾਡੇ ਕਿਸਾਨ ਕਿਸਾਨ ਨਜਾਇਜ਼ ਹਿਰਾਸਤ ਵਿੱਚ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ ਸਰਕਾਰ ਦੇ ਅਫਸਰ ਝੂਠਾ ਕੋਡ ਆਫ ਕੰਡਕਟ ਦਾ ਬਹਾਨਾ ਬਣਾ ਰਹੇ ਹੈਗੇ ਆ ਔਰ ਜਿਹੜੇ ਮੋਰਚੇ ਤੇ ਪ੍ਰਬੰਧ ਕਰਨੇ ਆ ਉਹ ਪ੍ਰਬੰਧ ਕਰਨ ਵਾਲੀ ਗੱਲ ਨੂੰ ਮੰਨ ਕੇ ਵੀ ਉਹ ਭੱਜ ਰਹੇ ਹੈਗੇ ਨੇ ਇਸ ਕਰਕੇ ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਮਤਾਮਾਂ ਭੈਣਾਂ ਨੂੰ ਬੇਨਤੀ ਆ ਵੀ ਹੁਣ ਸ਼ੰਭੂ ਰੇਲ ਸਟੇਸ਼ਨ ਤੇ ਪੱਕਾ ਰੇਲ ਦਾ ਮੋਰਚਾ ਲੱਗ ਰਿਹਾ ਵੱਧ ਤੋਂ ਵੱਧ ਉਹਦੇ ਸ਼ਾਮਲ ਕਰੋ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨਦੇ ਉਦੋਂ ਤੱਕ ਸੰਘਰਸ਼ ਜਾਰੀ ਰੱਖਾਂਗੇ ਦੇਖਦੇ ਆਂ ਸਰਕਾਰ ਅੱਗੇ ਕੀ ਕਰਦੀ ਹੈਗੀ ਆ ਧੰਨਵਾਦ